ਹਰ ਇੱਕ ਦੀ ਲਾਈਫ ਦੇ ਵਿੱਚ ਇੱਕ ਸਮਾਂ ਐਸਾ ਆਉਂਦਾ ਹੈ, ਇਨਸਾਨੀ ਜੀਵ ਦੇ ਆਪਣੇ ਪਰਾਏ ਹੋ ਜਾਂਦੇ ਨੇ ਤੇ ਜਿਹੜੇ ਪਰਾਏ ਦੁਸ਼ਮਣ ਹੁੰਦੇ ਨੇ, ਉਹ ਇਨਸਾਨੀ ਜੀਵ ਦੇ ਉੱਤੇ ਚੜ੍ਹ ਕੇ ਆ ਜਾਂਦੇ ਨੇ। ਇਨਸਾਨ ਸਹਾਰਾ ਲੱਭਦਾ ਹੈ ਕਿ ਮੈਨੂੰ ਕਿਤੇ ਨਾ ਕਿਤੇ ਸਹਾਰਾ ਲੱਭ ਜਾਏ, ਪਰ ਇਸ ਦੀ ਮੂਰਖਤਾ ਹੀ ਦੇਖੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਆਸਰਾ ਸਹਾਰਾ ਤੱਕਣ ਦੀ ਬਜਾਏ ਇਨਸਾਨ ਦਾ ਸਹਾਰਾ ਤੱਕਦਾ ਹੈ, ਜਿਹੜਾ ਇੱਕ ਵਾਰ ਮਦਦ ਕਰਨ ਦੀ ਬਜਾਏ ਸਾਨੂੰ 40 ਵਾਰ ਸੁਣਾਉਂਦਾ ਹੈ, ਸਾਨੂੰ 40 ਵਾਰ ਕੋਸਦਾ ਹੈ। ਪਰ ਨਹੀਂ ਗੁਰਮੁਖੋ, ਇਹ ਗੱਲ ਚੇਤਾ ਰੱਖਿਓ, ਗੁਰੂ ਸਾਹਿਬ ਜੀ ਕਹਿੰਦੇ, ਸਭੋ ਭਜੈ ਆਸਰਾ, ਚੁੱਕੈ ਸਭ ਅਸਰਾਉ, ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਉ। ਕਹਿੰਦੇ ਜੇਕਰ ਸਾਰੇ ਹੀ ਆਸਰੇ ਇੱਕ ਪਾਸੇ ਹੋ ਜਾਵਣ, ਜੇਕਰ ਰੱਬ ਦਾ ਨਾਮ ਚੇਤੇ ਦੇ ਵਿੱਚ ਹੈਗਾ, ਸਾਡਾ ਬਾਲ ਤੱਕ ਨਹੀਂ ਵਿੰਗਾ ਹੋ ਸਕਦਾ, ਸਾਨੂੰ ਤੱਤੀ ਵਾ ਤੱਕ ਨਹੀਂ ਲੱਗ ਸਕਦੀ। ਵਿੱਚ ਕਰਤਾ ਪੁਰਖ ਖਲੋਆ, ਬਾਲ ਨਾ ਵਿੰਗਾ ਹੋਆ। ਕਹਿੰਦੇ ਜ਼ਿੰਦਗੀ ਜਿਉਂ ਵੱਡੇ ਤੋਂ ਵੱਡਾ ਵੀ ਮੁਕਾਮ ਅਸੀਂ ਹਾਸਲ ਕਰ ਲਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਕਹਿੰਦੀ ਹੈ, ਭਾਈ ਪ੍ਰਵਾਨ ਹੈ, ਪਰ ਵੱਡੇ ਤੋਂ ਵੱਡਾ ਮੁਕਾਮ ਹਾਸਲ ਹੋਣ ਦੇ ਬਾਵਜੂਦ ਇਨਸਾਨੀ ਜੀਵ ਹੰਕਾਰ ਦੇ ਵਿੱਚ ਨਾ ਆਵੇ। ਜੇ ਹੰਕਾਰ ਦੇ ਵਿੱਚ ਆ ਗਿਆ, ਗੁਰੂ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਬਾਣੀ ਕਹਿੰਦੀ ਹੈ, ਭਾਈ ਤੂੰ ਦੁਖੀ ਵੀ ਹੋਵੇਂਗਾ, ਭਾਈ ਤੂੰ ਆਪਣੇ ਆਪੇ ਦੀ ਪਹਿਚਾਣ ਤੱਕ ਨਹੀਂ ਕਰੇਂਗਾ, ਤੈਨੂੰ ਛੋਟੇ ਵੱਡੇ ਦੀ ਪਰਖ ਤੱਕ ਨਹੀਂ ਰਹੇਗੀ। ਬਸ ਅਹੰਕਾਰ ਇੱਕ ਐਸੀ ਇਹ ਬਲਾ ਹੈ, ਇਨਸਾਨੀ ਜੀਵ ਨੂੰ ਜਿਉਂਦਿਆਂ ਜੀ ਲੈ ਡੁੱਬਦੀ ਹੈ। ਇਸ ਕਰਕੇ ਸਾਹਿਬ ਜੀ ਕਹਿੰਦੇ, ਸੁਖੀ ਨੇ ਉਹ ਸਦਾ ਦੇ ਲਈ ਜਿਨ੍ਹਾਂ ਨੇ ਆਪਣਾ ਆਪਾ ਛੱਡ ਕੇ ਗੁਰੂ ਦੇ ਖਿਆਲਾਂ ਨੂੰ ਅਪਣਾਇਆ ਹੈ, ਆਪਣੇ ਮਨ ਨੂੰ ਨੀਵਾਂ ਰੱਖਿਆ। ਜਿਹੜੀ ਗੱਲ ਅਸੀਂ ਪੜ੍ਹਦੇ ਹਾਂ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਸੁਰਤੀ ਸਦਾ ਦੇ ਲਈ ਉੱਚੀ। ਤੇ ਸਾਹਿਬ ਜੀ ਕਹਿੰਦੇ, ਸੁਖੀ ਵਸੈ ਮਸਕੀਨੀਆਂ, ਆਪ ਨਿਵਾਰ ਤਲੇ। ਵੱਡੇ ਵੱਡੇ ਹੋਗੇ ਨਾ, ਤੇ ਪੈਸੇ ਕਰਕੇ ਨਾ ਕੋਈ ਗਰੀਬ ਹੈ ਤੇ ਨਾ ਕੋਈ ਅਮੀਰ ਹੈ। ਜਿਸ ਦੇ ਕੋਲੇ ਨਾਮ ਬਾਣੀ ਦਾ ਧਨ ਹੈਗਾ ਹੈ, ਗੁਰੂ ਸਾਹਿਬ ਜੀ ਦੀ ਬਾਣੀ ਨੇ ਉਸ ਨੂੰ ਅਮੀਰ ਕਿਹਾ ਹੈ। ਜੇਕਰ ਉਸ ਦੇ ਕੋਲੇ ਚਾਰ ਪੈਸੇ ਘੱਟ ਵੀ ਨੇ, ਗੁਰੂ ਸਾਹਿਬ ਜੀ ਉਸ ਨੂੰ ਅਮੀਰ ਕਹਿੰਦੇ ਨੇ। ਜਿਹਦੇ ਕੋਲੇ ਚਾਰ ਪੈਸੇ ਵੱਧ ਨੇ ਪਰ ਨਾਮ ਬਾਣੀ ਦਾ ਧਨ ਨਹੀਂ ਹੈ ਨਾ, ਸਾਹਿਬ ਜੀ ਉਸ ਨੂੰ ਇਹੋ ਹੀ ਗੱਲ ਕਹਿੰਦੇ, ਕਹਿੰਦੇ ਇਹਦੇ ਵਰਗਾ ਕੋਈ ਗਰੀਬ ਹੈ ਹੀ ਹੋਈ ਨਹੀਂ ਹੈ। ਇਸ ਕਰਕੇ ਨਾਮ ਬਾਣੀ ਦਾ ਧਨ ਇਕੱਠਾ ਕਰੀਏ, ਜਿਹੜਾ ਸਾਡਾ ਹਰ ਥਾਂ ਦੇ ਉੱਤੇ ਸਹਾਈ ਹੋਣ ਵਾਲਾ।